ਅੱਠ ਕਿਲੋ ਤੋਂ ਜਾ ਕੇ ਬਾਈ ਕਹਿੰਦਾ ਅੱਠਵੇਂ ਮਹੀਨੇ 'ਚ ਡਰਾਈ ਕੀਤੀ ਆ। ਤਾਜੀ ਦਾ ਉੱਨੀ ਕੇਜੀ ਦਾ ਮਿਲਕ ਰਿਕਾਰਡ। ਕੋਹਿਨੂਰ ਤੋਂ ਆ ਗਈ ਗੱਬਣ, ਦਸ ਦਿਨ ਇਹਦੇ ਆ ਗਏ ਮੰਨ ਲਓ ਪੈਂਡਿੰਗ। ਲੈ ਸੱਜਣੋ, ਪਿੰਡ ਚੱਠੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਵੱਡੀ ਮੱਝ ਲੱਗਿਆ ਦਿਖਾਉਣ। ਮੰਨ ਲਓ ਸੂਆ ਸੂੰਦੀ ਆ ਤੀਜਾ, ਤੇ ਖਾਸ ਗੱਲ ਇਹਦੀ ਇਹ ਰਹੂਗੀ ਵੀ ਇੱਕ ਘਰੇਲੂ ਸੱਜਣ ਕੋਲੇ ਆ, ਕੱਚੀ ਕੱਚੀ ਜ਼ਰੂਰ ਆ, ਦੁੱਧ ਵੀ ਬਾਈ ਕਹਿੰਦਾ ਚੰਗਾ ਦਿੰਦੀ ਆ। ਤੇ ਕੱਟੀ ਵੀ ਲੱਭੀ ਮਾਰਨੀ ਕੈਮਰਾ ਦੀ, ਮੇਲੇ 'ਚ ਜਿੱਤੀ ਪਈ ਆ, ਪਿਛਲੇ ਬੰਨੇ ਖੜੀ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਜਿਹੜਾ ਰੇਟ ਆ ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਇਹ ਮੰਨ ਲਓ ਵੀ ਰੇਲ ਦੇ ਡੱਬੇ ਜਿੱਡੀ ਝੋਟੀ ਦਿਖਾ ਦਾਂਗੇ, ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾਓ ਬਾਈ ਉਰਲੇ ਬੰਨੇ। ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਐਨ ਵਧੀਆ ਵੀਰੇ।
ਆ ਵੀਡੀਓ ਮੇਰੇ ਖਿਆਲ ਪਹਿਲੀ ਆ ਨਾ?
ਹਾਂ ਬਾਈ, ਪਹਿਲੀ।
ਵਪਾਰ ਵਾਲਾ ਕੰਮ ਤਾਂ ਨਹੀਂ?
ਨਹੀਂ ਨਹੀਂ ਵੀਰੇ, ਕੋਈ ਆਪਣੀ ਘਰ ਦੀ ਆ ਬਾਈ।
ਘਰ ਦੀ ਝੋਟੀ ਹੈ? ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਮੇਰਾ ਪਿੰਡ ਬਾਈ ਰਾਏ ਸਿੰਘ, ਪਿੰਡ ਚੱਠਾ ਨੇਹੜਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਫੋਨ ਨੰਬਰ ਜੀ?
ਫੋਨ ਨੰਬਰ ਇਕਿਆਸੀ ਚਾਰ ਇਕਿਆਸੀ ਚਾਰ ਚੌਂਹਠ ਗਿਆਰਾਂ ਸੱਤ ਬਿਆਸੀ।
ਹਾਂਜੀ। ਇਕਿਆਸੀ ਚਾਰ ਚੌਂਹਠ ਗਿਆਰਾਂ ਸੱਤ ਬਿਆਸੀ।
ਗਿਆਰਾਂ ਸੱਤ ਬਿਆਸੀ।
ਲਾ ਬਾਈ ਹੋ ਜਾ ਸਾਈਡ ਨੂੰ ਇੱਕ ਵਾਰੀ। ਲੱਭੀ ਲੰਬਾਈ ਲੰਬੂਈ ਚੈੱਕ ਕਰਾ ਦੇ ਮੱਝ ਦੀ ਇੱਥੇ ਤੋਂ। ਲੰਬੀ ਵੀ ਪੂਰੀ ਫੁੱਲ, ਚੜਾਈ ਵੀ ਫੁੱਲ। ਇਹਦੀ ਖਾਸ ਗੱਲ ਇਹ, ਇੱਕ ਤਾਂ ਠੰਡੀ ਬਹੁਤ ਹੈ ਤੇ ਇੱਕ ਓਵਰ ਫੈਟ ਨਹੀਂ ਹੈਗੀ ਮੱਝ ਤੇ, ਕਿਤੇ ਵੀ ਮੋਟੀ ਨਹੀਂ ਹੈਗੀ। ਤੇ ਹੁਣ ਇਹਦਾ ਥਣ ਲੇਵਾ ਕਰਾ ਦੀ ਚੈੱਕ। ਬਾਈ ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਬਹੁਤ ਪੋਲੀ ਵੀਰੇ, ਐਨ ਵੀਰੇ ਰੂਮ ਵਰ।
ਪੋਲੀ ਜਮਾ? ਕੋਈ ਸ਼ਰਲਾ ਛਿੱਟਾ ਥਣ ਵੱਧ ਘੱਟ, ਭਾਰ ਬੋਝ ਕੋਈ?
ਨਹੀਂ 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 ਵੀਰੇ, ਬਾਈ ਕੋਈ ਸਭ ਚੀਜ਼ ਦੀ ਗਾਰੰਟੀ ਵੀਰੇ ਆਪਣੀ।
ਆ ਪਿਛਾਂਹ ਤੋਰਲੇ ਬੰਨੇ ਕਰਦੇ ਥੋੜੀ। ਸੌ ਦਾ ਸੌ ਰਹਿਣ ਵਾਲੀ ਆ।
ਸੌ ਦੀ ਸੌ ਬਾਈ।
ਸੂਆ ਕਿਹੜਾ ਸੂੰਦੀ ਆ ਇਹ?
ਸੂਆ ਬਾਈ ਤੀਜਾ।
ਰੀਜਨਲ ਤੀਜਾ।
ਐਨ ਬਾਈ।
ਤੇ ਕਿੰਨਾ ਦੁੱਧ ਚੋਇਆ ਆਪਾਂ ਨੇ ਇਹਦਾ ਦੂਜੇ ਸੂਏ?
ਦੁੱਧ ਬਾਈ ਉੱਨੀ ਲੀਟਰ ਐਨ ਡੱਬੇ ਮਾਰ।
ਉੱਨੀ ਲੀਟਰ, ਉੱਨੀ ਲੀਟਰ ਆਪਣਾ ਲੀਟਰ ਨਾਲ ਤੋਲਣ ਵਾਲਾ।
ਹਾਂ ਬਾਈ, ਹਾਂ ਹਾਂ,
ਆਪ ਬਾਈ ਕਿਹੜੇ ਸੀਮਨ ਦੀ ਆ ਇਹ?
ਸਰਕਾਰੀ ਦੇ ਵੀਰੇ।
ਆਪ ਸਰਕਾਰੀ ਦੀ ਆ, ਨਾਮ ਨਹੀਂ ਬਾਈ ਕਹਿੰਦਾ ਪਤਾ, ਆਪ ਆ ਗਈ ਸਰਕਾਰੀ ਸੀਮਨ ਦੀ।
ਹੂੰ
ਤੇ ਲੱਭੀ ਵੱਡੀ ਬੁੱਢੀ ਕਰਾ ਦੀ ਮੈਂ ਚੈੱਕ, ਵੱਡੀ ਪੂਰੀ ਫੁੱਲ ਆ ਇਹ, ਇੱਥੋਂ ਕਰਾ ਦੀ ਆਈਡੀਆ ਇਹਦਾ। ਚੜਾਈ ਵੀ ਫੁੱਲ ਆ ਤੇ ਜਿਵੇਂ ਵੱਡੀ ਆ ਓਨੀ ਇਹਦਾ ਮੈਂ ਕਹੂੰਗਾ ਸੁਭਾਅ ਠੰਡਾ। ਤੇ ਇੱਥੋਂ ਇਹਦੇ ਆਰਡਰ ਤੇ ਮਾਰਦੀ ਕੈਮਰਾ ਜਦੋਂ ਇੱਧਰਲੇ ਬੰਨੇ ਜਾਊਗੀ। ਕਿੰਨੇ ਦਿਨ ਬਾਕੀ ਦੱਸੇ ਨੇ ਬਾਈ ਇਹਦੇ?
ਦਸ ਦਿਨ ਵੀਰੇ।
ਦਸ ਦਿਨ ਪੈਂਡਿੰਗ। ਉੱਨੀ ਲੀਟਰ ਆਪਾਂ ਚਾਹੁੰਦੇ ਰਹੇ ਹਾਂ ਤਾਂ ਘਰੇ ਕਹਿ ਲਈਏ ਵੀ ਇੱਕ ਤਾਂ ਕਹਿਣ ਵਾਲਾ ਹੋ ਜਾਂਦਾ ਵਪਾਰੀਆਂ ਵਾਲਾ, ਇੱਕ ਚੋਣ ਵਾਲਾ।
ਹਾਂ ਬਾਈ ਹਾਂ। ਨਹੀਂ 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 ਵੀਰੇ, ਚੋਆ ਬਾਈ ਜਰਾ ਚੋਇਆ ਹੈ, ਕੋਈ ਦਿੱਕਤ ਨਹੀਂ ਵੀਰੇ।
ਠੀਕ ਹੈ ਗੱਲ, ਤੋਰਦਾ ਹੀ ਖੋਲ ਕੇ ਆ ਘੁਮਾ ਦੇ ਬਾਈ।
ਹਾਂ ਬਾਈ ਹਾਂ, ਤੋੜ
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ। ਇਹ ਮੰਨ ਲਓ ਪੂਰੀ ਫੁੱਲ ਵੱਡੀ ਮੱਝ ਆ, ਛੋਟੀ ਇਹਨੂੰ ਕੋਈ ਸੱਜਣ ਮੰਨ ਨਾ ਲਵੇ। ਦਸ ਤੋਂ ਬਾਰਾਂ ਦਿਨ ਬਾਈ ਕਹਿੰਦਾ ਇਹਦੇ ਬਾਕੀ ਨੇ। ਉੱਨੀ ਕਿਲੋ ਦੁੱਧ ਘਰੇ ਰੂਟੀਨ ਦੇ ਵਿੱਚ ਇਹਦਾ ਬਾਈ ਕਹਿੰਦਾ ਆਪਾਂ ਚੋਂਦੇ ਰਿਆਂ। ਜਿਹੜੇ ਹਿਸਾਬ ਨਾਲ ਕੱਦ ਕਾਠੀ ਆ ਉਹ ਹਿਸਾਬ ਨਾਲ ਯਾਰ ਠੰਡੀ ਬਹੁਤ ਆ ਝੋਟੀ।
ਆਜੋ।
ਤੇ ਗੱਬਣ ਕਿਹੜੇ ਟੀਕੇ ਤੋਂ ਬਾਈ ਇਹ?
ਗੱਬਣ ਕੋਈ ਕੋਹਿਨੂਰ ਦੀ ਆ ਵੀਰੇ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਆ।
ਹਾਂ ਬਾਈ ਹਾਂ।
ਕੋਹਿਨੂਰ ਤੋਂ ਬਾਈ ਕਹਿੰਦਾ ਗੱਬਣ ਆ ਗਈ ਹੈ। ਸੋਨੇ ਤੇ ਸੁਹਾਗੇ ਵਾਲਾ ਕੰਮ ਹੀ ਹੋ ਜਾਂਦਾ ਜਦੋਂ ਚੰਗੀ ਮੈਂਹ ਤੇ ਚੰਗਾ ਸੀਮਨ ਲੱਗ ਜੇ। ਕੇਰਾਂ ਬਾਈ ਹੋਰ ਘੁਮਾ ਲਿਓ ਇੱਥੋਂ, ਥੋੜਾ ਅੰਦਰਲੇ ਬੰਨੇ ਘੁਮਾ ਲਿਓ, ਘੁਮਾ ਲਓ, ਘੁਮਾ ਲਓ, ਘੁਮਾ ਲਓ। ਖੜਮੇ ਪੁੱਠੇ ਚ ਆ ਗਈ। ਉੱਨੀ ਕਿਲੋ ਦੁੱਧ ਬਾਈ ਕਹਿੰਦਾ ਚਵਾਉਂਦੀ ਰਹੀ ਆ। ਤੇ ਬਾਈ ਡਰਾਈ ਆਪਾਂ ਕਹਿ ਲਈਏ ਕਿੰਨੇ ਕੁ ਦੁੱਧ ਤੋਂ ਕਰੀਏ ਜਾ ਕੇ?
ਡਰਾਈ ਵੀਰੇ ਇਹ ਅੱਠਵੇਂ ਅੱਠਵੇਂ ਦਾ ਬਾਈ ਹੋ ਜਾਂਦੀ ਡਰਾਈ।
ਅੱਠਵੇਂ ਮਹੀਨੇ ਤੇ ਜਾ ਕੇ।
ਹਾਂ ਬਾਈ ਹਾਂ।
ਕਿੰਨਾ ਦੁੱਧ ਸੀ ਉਦੋਂ ਇਹਦੇ ਕੋਲੇ ਡਰਾਈ ਕੀਤੀ ਹੈ?
ਦੁੱਧ ਬਾਈ ਅੱਠ ਨੌ ਕਿਲੋ।
ਅੱਠ ਕਿਲੋ।
ਹਾਂ ਵੀਰੇ।
ਹਾਂ, ਅੱਠ ਕਿਲੋ ਤੋਂ ਜਾ ਕੇ ਬਾਈ ਕਹਿੰਦਾ ਅੱਠਵੇਂ ਮਹੀਨੇ 'ਚ ਡਰਾਈ ਕੀਤੀ ਆ। ਤਾਜੀ ਦਾ ਉੱਨੀ ਕੇਜੀ ਦਾ ਮਿਲਕ ਰਿਕਾਰਡ। ਕੋਹਿਨੂਰ ਤੋਂ ਆ ਗਈ ਗੱਬਣ, ਦਸ ਦਿਨ ਇਹਦੇ ਆ ਗਏ ਮੰਨ ਲਓ ਪੈਂਡਿੰਗ ਆ। ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਭਾਰ ਬੋਝ ਦੀ, ਥਣਾਂ ਦੀ, ਉਹ ਚੀਜ਼ ਦੀ ਬਾਈ ਕਹਿੰਦਾ ਹਰੇਕ ਪੱਖ ਤੋਂ ਗਾਰੰਟੀ ਰਹੂਗੀ। ਘੁਮਾ ਲਾ ਬਾਈ, ਥੋੜਾ ਜਗ੍ਹਾ ਦਾ ਜ਼ਰੂਰ ਆਭਾਸ ਆ ਉਹਦੇ ਕਰਕੇ ਨਾ ਮੱਝ ਤੁਹਾਨੂੰ ਤਾਂ ਕਰਕੇ ਦੋ ਗੇੜੇ ਲਵਾ ਕੇ ਦਿਖਾਤੀ।
ਆ ਜਾ ਪੁੱਤ, ਹਟ ਹਟ ਹਟ।
ਉਦਾਂ ਚੰਗੀ ਆ, ਸੁਭਾਅ ਦੀ ਠੰਡੀ ਆ ਬਿਲਕੁਲ।
ਸਿੰਗ ਵੀ ਬਿਲਕੁਲ ਬੰਦ ਸਿੰਗੀ 'ਚ ਹੀ ਰਹੂਗੀ ਤੇ ਥਣ ਲੇਵੇ ਦੀ ਰਹੂਗੀ ਸਾਫ਼। ਦਸ ਦਿਨ ਬਾਈ ਤਰੀਕਾਂ ਦੇ ਹਿਸਾਬ ਨਾਲ ਬਾਕੀ ਨੇ ਇਹਦੇ?
ਹਾਂ ਬਾਈ, ਤਰੀਕਾਂ ਹਿਸਾਬ ਨਾਲ।
ਉੱਤੇ ਕੱਢਦੀ ਦੋ ਚਾਰ ਦਿਨ?
ਹਾਂ ਬਾਈ, ਕੱਢੂ।
ਠੀਕ ਹੈ ਗੱਲ ਆ, ਦੋ ਤੋਂ ਚਾਰ ਦਿਨ ਬਾਈ ਕਹਿੰਦਾ ਉੱਪਰ ਲੈ ਜੂ। ਤੇ ਗੱਲ ਆ ਕੇ ਇਹਦੀ ਰੇਟ ਤੇ ਖਤਮ ਹੁੰਦੀ ਆ ਫਿਰ, ਤੇ ਰੇਟ ਕੀ ਰਹਿਣਾ ਬਾਈ ਦਾ?
ਰੇਟ ਵੀਰੇ ਤੋਂ ਰੇਟ ਦਾ ਵੀਰੇ ਦੋ ਲੱਖ ਹੈ।
ਇਧਰਲੇ ਬੰਨੇ ਦੋ ਲੱਖ, ਮਾਨਤਾਨ ਹੋ ਜੂ ਚੋਂ?
ਮਾਨ ਤਾਂ ਕੋਈ ਗੱਲ ਨਹੀਂ ਵੀਰੇ, ਕਰ ਦਾਂਗੇ।
ਜੇ ਕਿਸੇ ਭਰਾ, ਜੇ ਕੋਈ ਸੱਜਣ ਕਹਦੇ ਵੀ ਦੁੱਧ ਤਿਆਰ ਕਰਕੇ ਦੇ ਦਾਂਗੇ ਆਪਾਂ?
ਤਿਆਰ ਕਰਕੇ ਬਾਈ, ਹਾਂ, ਕੋਈ ਦਿੱਕਤ ਨਹੀਂ ਹੈਗੀ ਬਾਈ।
ਠੀਕ ਹੈ ਗੱਲ। ਹਾਂ, ਕਈ ਭਰਾ ਕਹਿੰਦੇ ਨੇ ਵੀ ਕਿਤੇ ਇਕੱਲਾ ਕਹਿਣ ਵਾਲਾ ਹੁੰਦਾ, ਤਿਆਰੀ ਵਾਲਾ ਵੀ ਆ।
ਨਾ ਨਾ, ਕੋਈ ਗੱਲ ਨਹੀਂ ਵੀਰੇ। ਨਾ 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 ਵੀਰੇ, ਕੋਈ ਗੱਲ ਹੀ ਨਹੀਂ।
ਇੱਥੋਂ ਲੱਭੀ ਸਾਈਡ ਤੋਂ ਕਰਾ ਦੀ ਇੱਕ ਓਏ, ਸਾਈਡ ਨੂੰ ਹੋ ਜਾ ਬਾਈ, ਥੋੜਾ ਜਿਹਾ ਹੋ ਜਾ, ਸਾਈਡ ਨੂੰ ਹੋ ਜਾਓ। ਇਹ ਇੱਥੋਂ ਮਾਰਨੀ ਕੈਮਰਾ, ਠੰਡੀ ਬਾਲੀ ਜ਼ਿਆਦੇ ਆ ਨਾ।
ਹਾਂ ਵੀਰੇ।
ਆ ਠੰਡੀ ਦਾ ਕਹੂੰਗਾ ਮੈਂ ਯਾਰ, ਨਜਾਇਜ਼ ਹੀ ਠੰਡੀ ਆ ਗਈ ਮੱਝ। ਤੇ ਕੱਦ ਲੱਭੀ ਕੇਰਾਂ ਹੋਰ ਇਧਰਲੇ ਬੰਨੋਂ ਕਰਾ ਦੀ ਚੈੱਕ ਇਹਦਾ। ਲੰਬਾਈ ਵੀ ਪੂਰੀ ਫੁੱਲ ਰਹਿਣ ਵਾਲੀ ਆ ਤੇ ਕੱਦ ਵੀ ਚੰਗਾ, ਤੇ ਪਿਛਾਂ ਵਾਲੇ ਪੱਖ ਤੋਂ ਲਿਆ। ਤੇ ਹੁਣ ਇਹਦੀ ਇੱਥੋਂ ਚੜਾਈ ਚੈੱਕ ਕਰਾ ਦੀ, ਇਹ ਇੱਥੋਂ ਕਰਾ ਦੀ ਚੜਾਈ ਚੈੱਕ, ਮੱਝ ਦੀ ਚੜਾਈ ਕਿੰਨੀ ਕਮਾਲ ਹੈ। ਤੇ ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਚੈੱਕ ਕਰਾ ਦੀ ਇੱਥੇ ਤੋਂ। ਸੁਭਾਅ ਦੀ ਬਿਲਕੁਲ ਠੰਡੀ ਆ, ਉਦਾਂ ਗਰਮੀ ਗੁਰਮੀ ਵਾਲਾ ਸੀਨ ਨਹੀਂ। ਉੱਪਰੇ ਬੰਦੇ ਜਿਵੇਂ ਇਹਦੇ ਆਲੇ ਦੁਆਲੇ ਗੇੜੇ ਦੇ ਜਾਣ ਬਾਈ ਕੋਈ ਸਮੱਸਿਆ ਨਹੀਂ।
ਨਾ ਨਾ, ਕੋਈ ਕੁਛ ਨਹੀਂ ਵੀਰੇ, ਕੋਈ ਦਿੱਕਤ।
ਤੇ ਦੁੱਧ ਅੱਠਵੇਂ ਮਹੀਨੇ ਦੇ ਡਰਾਈ ਕੀਤੀ ਆ ਜਾ ਕੇ,
ਹਾਂ ਵੀਰੇ, ਹਾਂ, ਕੋਈ ਦਿੱਕਤ ਨਹੀਂ ਵੀਰੇ, ਐਨ ਵੀਰੇ ਰੂੰ ਵਰਗੀ ਹੈ।
ਚਵਾਈ ਦੀ ਜਮਾ ਪੋਲੀ। ਠੀਕ ਹੈ ਗੱਲ। ਤੇ ਦੋ ਲੱਖ ਚੋਂ ਮਾਨਤਾਨ ਛੋਟ ਛੱਪਾ ਜਾਂ ਮੌਕੇ ਤੇ ਜਾ ਕੇ ਹੋ ਜਾਊਗਾ।
ਕੋਈ ਗੱਲ ਨਹੀਂ ਵੀਰੇ, ਮਾਨਤਾਨ ਕਰਦਾ, ਕੋਈ ਗੱਲ ਨਹੀਂ ਵੀਰੇ। ਕੋਈ ਇਕਿਆਸੀ ਚਾਰ ਚੌਂਹਠ ਗਿਆਰਾਂ ਸੱਤ ਬਿਆਸੀ ਗਿਆਰਾਂ ਸੱਤ ਬਿਆਸੀ।
ਆ ਨੰਬਰ ਬੋਲ ਦਿਓ ਤੁਹਾਡਾ। ਹਾਂਜੀ, ਇਕਿਆਸੀ ਚਾਰ ਚੌਂਹਠ ਗਿਆਰਾਂ ਸੱਤ ਬਿਆਸੀ, ਪਿੰਡ ਚੱਠੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ ਆ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।